ਬਿਲਕੁਲ, ਤੇ ਉਹ ਅਸੀਂ ਤਾਂ ਇਹੀ ਚਾਹਾਂਗੇ ਕਿ ਇਹ ਜਿਹੜੀ ਆਹ ਵਾਲੀ ਰੀਅਲ ਲਾਈਫ ਜੋੜੀ ਹੈ, ਇਹ ਵੀ ਇੱਦਾਂ ਤਰ੍ਹਾਂ ਬਣੀ ਰਵੇ। ਲੇਕਿਨ ਮੈਂ ਕਹਿ ਸਕਦਾ ਕਿ ਤੁਹਾਡੀ ਜ਼ਿੰਦਗੀ ਦੀ ਖੁਸ਼ੀ ਤੇ ਤੁਹਾਡੀ ਜ਼ਿੰਦਗੀ ਦਾ ਜਿਹੜਾ ਖੁੱਲ੍ਹਾਪਨ ਹੈ, ਉਸੇ ਕਰਕੇ ਤੁਹਾਡੇ ਪੰਚ ਐ ਨਿਕਲਦੇ ਨੇ। ਕਹਿੰਦੇ ਕਿ ਬੰਦਾ ਜ਼ਿੰਦਗੀ 'ਚ, ਪਰਸਨਲ ਲਾਈਫ 'ਚ ਅਗਰ ਸਟ੍ਰੈਸ ਫ੍ਰੀ ਹੋਵੇ ਤਾਂ ਉਹਦਾ ਕੰਮ ਵੀ ਬਹੁਤ ਬਿਹਤਰ ਹੁੰਦਾ। Do you always feel ਕਿ ਤੁਹਾਡੀ ਲਾਈਕ ਕਹਿੰਦੇ ਨਾ ਪਰਿਵਾਰਕ ਮਾਹੌਲ ਬਹੁਤ ਚੰਗਾ ਆ, ਤੁਹਾਡੇ ਬੱਚੇ ਚੰਗੇ ਨੇ, ਉਹ ਚੰਗਾ ਕਰ ਰਹੇ ਨੇ ਜ਼ਿੰਦਗੀ 'ਚ, ਉਸ ਦੇ ਨਾਲ ਤੁਸੀਂ ਆਪਣੇ ਕੰਮ ਦੇ ਵਿੱਚ ਬਿਹਤਰੀ ਦੇ ਪਾਉਂਦੇ ਹੋ? ਕਿਉਂਕਿ ਹਰ ਮੇਰੇ ਪੇਰੈਂਟਸ ਹਮੇਸ਼ਾ ਕਹਿੰਦੇ ਕਹਿੰਦੇ ਜਦ ਬੱਚੇ ਚੰਗਾ ਕਰ ਰਹੇ ਹੋਣ ਨਾ, ਮਾਂ-ਬਾਪ ਆਪਣੀ ਜ਼ਿੰਦਗੀ 'ਚ ਉਸ ਤੋਂ ਬੈਟਰ ਕਰਦੇ ਨੇ।
ਮੈਂ ਤੁਹਾਡੀ ਗੱਲ ਨਾਲ ਪਵਨੀਤ ਜੀ ਬਹੁਤ ਸਹਿਮਤ ਹਾਂ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਗਰ ਤੁਸੀਂ ਘਰੇ ਖੁਸ਼ ਹੋ, ਤੁਸੀਂ ਬਾਹਰ ਖੁਸ਼ ਰਹਿ ਸਕਦੇ ਹੋ। ਘਰੇ ਦੁਖੀ ਹੋ, ਤੁਹਾਡਾ ਬਾਹਰ ਕਿਸੇ ਨਾਲ ਗੱਲ ਕਰਨ ਨੂੰ ਜੀ ਨਹੀਂ ਕਰੂਗਾ, ਤੁਸੀਂ ਕਿਸੇ ਨੂੰ ਪਿਆਰ ਨਾਲ ਨਹੀਂ ਗੱਲ ਕਰੋਗੇ। ਸੋ ਘਰ ਖੁਸ਼ ਹੋ ਤਾਂ ਬਾਹਰ ਖੁਸ਼ ਹੋ। ਸੋ ਹਮੇਸ਼ਾ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੇ ਪਾਰਟਨਰ ਨੂੰ ਟਾਈਮ ਦਈਏ ਜਿੰਨਾ ਵੀ ਦੇ ਸਕਦੇ ਹਾਂ। ਘਰ ਦੇ ਵਿੱਚ ਖੁਸ਼ੀਆਂ ਪਹਿਲਾਂ ਬਖੇਰੀਏ, ਸਾਰੀਆਂ ਖੰਡਾਈਏ, ਫਿਰ ਤੁਸੀਂ ਬਾਹਰ ਖੁਸ਼ੀਆਂ ਖੰਡਾ ਸਕਦੇ ਹੋ ਜਾ ਕੇ।
ਔਰ ਬਾਹਰੋਂ ਸਮੇਟ ਕੇ ਵੀ ਲੈ ਕੇ ਉਨੀਆਂ ਹੀ ਆਉਂਗੇ ਫਿਰ, ਹੈ ਨਾ?
ਉਹ ਉਹੀ ਹੈ ਬਿਲਕੁਲ, ਜੇ ਕਿਸੇ ਨੂੰ ਹਸਾਓਗੇ ਤਾਂ ਬਾਹਰੋਂ ਹਾਸੇ ਵੀ ਤਾਂ ਲੈ ਕੇ ਆਓਗੇ ਨਾ, ਇਹ ਥੋੜਾ ਕਿ ਤੂੰ ਬਾਹਰੋਂ ਦੁੱਖ ਚੱਕ ਲਿਆਓਗੇ ਤੁਸੀਂ।
ਹੂੰ ਬਿਲਕੁਲ ਬਿਲਕੁਲ, ਐਗਜ਼ੈਕਟਲੀ। ਤੇ ਇਸ ਫਿਲਮ ਦੇ ਵਿੱਚ ਤਾਂ ਜਵਾਨੀ ਤੁਹਾਡੀ ਪੁਖਰਾਜ ਦਿਖਾ ਰਹੇ ਨੇ, ਲੇਕਿਨ ਪੁਖਰਾਜ ਦੀ ਜਵਾਨੀ ਦੀ ਕਿਹੜੀ ਚੀਜ਼ਾਂ ਨੇ ਜਿਹੜੀ ਭੱਲਾ ਜੀ ਸੋਚਦੇ ਨੇ ਕਿ ਕਾਸ਼ ਮੇਰੇ ਟਾਈਮ ਹੁੰਦੀ?
ਗਰਲਫ੍ਰੈਂਡ ਸਾਡੇ ਕੋਲ ਹੁੰਦੀ ਨਹੀਂ ਸੀ।
ਭੱਲਾ ਜੀ, ਬਾਏ ਦਾ ਵੇ, ਜਿੰਨੀਆਂ ਕਿ ਤੁਹਾਨੂੰ ਔਨ ਸਕਰੀਨ ਮਿਲੀ ਜਾ ਰਹੀ ਨੇ, ਉਨੀਆਂ ਪੁਖਰਾਜ ਨੂੰ ਐਸੇ ਨਹੀਂ ਮਿਲੀਆਂ।
ਚਲੋ, ਉਹ ਤਾਂ ਮੇਰੇ ਫੈਨਸ ਨੇ, ਮੈਂ I am thankful to God, ਆਪਣੇ ਸਾਰੇ ਫੈਨਸ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਇੰਨਾ ਪਿਆਰ ਦਿੰਦੇ ਨੇ।
ਔਰ ਉਹ ਗੁੱਡ ਲੱਕ ਵੀ ਹੈ। ਬਿਲਕੁਲ ਬਿਲਕੁਲ, ਤੇ ਉਹ ਅਸੀਂ ਤਾਂ ਇਹੀ ਚਾਹਾਂਗੇ ਕਿ ਇਹ ਜਿਹੜੀ ਆਹ ਵਾਲੀ ਰੀਅਲ ਲਾਈਫ ਜੋੜੀ ਹੈ, ਇਹ ਵੀ ਇੱਦਾਂ ਤਰ੍ਹਾਂ ਬਣੀ ਰਵੇ। ਲੇਕਿਨ ਮੈਂ ਕਹਿ ਸਕਦਾ ਕਿ ਤੁਹਾਡੀ ਜ਼ਿੰਦਗੀ ਦੀ ਖੁਸ਼ੀ ਤੇ ਤੁਹਾਡੀ ਜ਼ਿੰਦਗੀ ਦਾ ਜਿਹੜਾ ਖੁੱਲ੍ਹਾਪਨ ਹੈ, ਉਸੇ ਕਰਕੇ ਤੁਹਾਡੇ ਪੰਚ ਐ ਨਿਕਲਦੇ ਨੇ। ਕਹਿੰਦੇ ਕਿ ਬੰਦਾ ਜ਼ਿੰਦਗੀ 'ਚ, ਪਰਸਨਲ ਲਾਈਫ 'ਚ ਅਗਰ ਸਟ੍ਰੈਸ ਫ੍ਰੀ ਹੋਵੇ ਤਾਂ ਉਹਦਾ ਕੰਮ ਵੀ ਬਹੁਤ ਬਿਹਤਰ ਹੁੰਦਾ। Do you always feel ਕਿ ਤੁਹਾਡੀ ਲਾਈਕ ਕਹਿੰਦੇ ਨਾ ਪਰਿਵਾਰਕ ਮਾਹੌਲ ਬਹੁਤ ਚੰਗਾ ਆ, ਤੁਹਾਡੇ ਬੱਚੇ ਚੰਗੇ ਨੇ, ਉਹ ਚੰਗਾ ਕਰ ਰਹੇ ਨੇ ਜ਼ਿੰਦਗੀ 'ਚ, ਉਸ ਦੇ ਨਾਲ ਤੁਸੀਂ ਆਪਣੇ ਕੰਮ ਦੇ ਵਿੱਚ ਬਿਹਤਰੀ ਦੇ ਪਾਉਂਦੇ ਹੋ? ਕਿਉਂਕਿ ਹਰ ਮੇਰੇ ਪੇਰੈਂਟਸ ਹਮੇਸ਼ਾ ਕਹਿੰਦੇ ਕਹਿੰਦੇ ਜਦ ਬੱਚੇ ਚੰਗਾ ਕਰ ਰਹੇ ਹੋਣ ਨਾ, ਮਾਂ-ਬਾਪ ਆਪਣੀ ਜ਼ਿੰਦਗੀ 'ਚ ਉਸ ਤੋਂ ਬੈਟਰ ਕਰਦੇ ਨੇ।
ਮੈਂ ਤੁਹਾਡੀ ਗੱਲ ਨਾਲ ਪਵਨੀਤ ਜੀ ਬਹੁਤ ਸਹਿਮਤ ਹਾਂ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਗਰ ਤੁਸੀਂ ਘਰੇ ਖੁਸ਼ ਹੋ, ਤੁਸੀਂ ਬਾਹਰ ਖੁਸ਼ ਰਹਿ ਸਕਦੇ ਹੋ। ਘਰੇ ਦੁਖੀ ਹੋ, ਤੁਹਾਡਾ ਬਾਹਰ ਕਿਸੇ ਨਾਲ ਗੱਲ ਕਰਨ ਨੂੰ ਜੀ ਨਹੀਂ ਕਰੂਗਾ, ਤੁਸੀਂ ਕਿਸੇ ਨੂੰ ਪਿਆਰ ਨਾਲ ਨਹੀਂ ਗੱਲ ਕਰੋਗੇ। ਸੋ ਘਰ ਖੁਸ਼ ਹੋ ਤਾਂ ਬਾਹਰ ਖੁਸ਼ ਹੋ। ਸੋ ਹਮੇਸ਼ਾ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੇ ਪਾਰਟਨਰ ਨੂੰ ਟਾਈਮ ਦਈਏ ਜਿੰਨਾ ਵੀ ਦੇ ਸਕਦੇ ਹਾਂ। ਘਰ ਦੇ ਵਿੱਚ ਖੁਸ਼ੀਆਂ ਪਹਿਲਾਂ ਬਖੇਰੀਏ, ਸਾਰੀਆਂ ਖੰਡਾਈਏ, ਫਿਰ ਤੁਸੀਂ ਬਾਹਰ ਖੁਸ਼ੀਆਂ ਖੰਡਾ ਸਕਦੇ ਹੋ ਜਾ ਕੇ।
ਔਰ ਬਾਹਰੋਂ ਸਮੇਟ ਕੇ ਵੀ ਲੈ ਕੇ ਉਨੀਆਂ ਹੀ ਆਉਂਗੇ ਫਿਰ, ਹੈ ਨਾ?
ਉਹ ਉਹੀ ਹੈ ਬਿਲਕੁਲ, ਜੇ ਕਿਸੇ ਨੂੰ ਹਸਾਓਗੇ ਤਾਂ ਬਾਹਰੋਂ ਹਾਸੇ ਵੀ ਤਾਂ ਲੈ ਕੇ ਆਓਗੇ ਨਾ, ਇਹ ਥੋੜਾ ਕਿ ਤੂੰ ਬਾਹਰੋਂ ਦੁੱਖ ਚੱਕ ਲਿਆਓਗੇ ਤੁਸੀਂ।
ਹੂੰ ਬਿਲਕੁਲ ਬਿਲਕੁਲ, ਐਗਜ਼ੈਕਟਲੀ। ਤੇ ਇਸ ਫਿਲਮ ਦੇ ਵਿੱਚ ਤਾਂ ਜਵਾਨੀ ਤੁਹਾਡੀ ਪੁਖਰਾਜ ਦਿਖਾ ਰਹੇ ਨੇ, ਲੇਕਿਨ ਪੁਖਰਾਜ ਦੀ ਜਵਾਨੀ ਦੀ ਕਿਹੜੀ ਚੀਜ਼ਾਂ ਨੇ ਜਿਹੜੀ ਭੱਲਾ ਜੀ ਸੋਚਦੇ ਨੇ ਕਿ ਕਾਸ਼ ਮੇਰੇ ਟਾਈਮ ਹੁੰਦੀ?
ਗਰਲਫ੍ਰੈਂਡ ਸਾਡੇ ਕੋਲ ਹੁੰਦੀ ਨਹੀਂ ਸੀ।
ਭੱਲਾ ਜੀ, ਬਾਏ ਦਾ ਵੇ, ਜਿੰਨੇ ਕਿ ਤੁਹਾਨੂੰ ਔਨ ਸਕਰੀਨ ਮਿਲੀ ਜਾ ਰਹੀ ਨੇ, ਉਨੀ ਪੁਖਰਾਜ ਨੂੰ ਐਸੇ ਨਹੀਂ ਮਿਲੀ।
ਚਲੋ, ਉਹ ਤਾਂ ਮੇਰੇ ਫੈਨਸ ਨੇ।
ਔਰ ਉਹ ਗੁੱਡ ਲੱਕ।
ਮੈਂ I am thankful to God.
ਬਿਲਕੁਲ।
ਆਪਣੇ ਸਾਰੇ ਫੈਨਸ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਇੰਨਾ ਪਿਆਰ ਦਿੰਦੇ ਨੇ।